ਆਹ ਤੁਸੀਂ ਦੇਖ ਸਕਦੇ ਹੋ, ਫੁੱਲਾਂਵਾਲ ਦੀ ਸੜਕਾਂ ਹੈਗੀਆਂ, ਕਿੱਦਾਂ ਸੜਕ ਖਰਾਬ ਪਈ ਹੈ। ਬਹੁਤ ਜ਼ਿਆਦਾ ਲੋਕਾਂ ਨੂੰ ਪਰੇਸ਼ਾਨੀ ਆਉਂਦੀ ਹੈ ਸੜਕ ਖਰਾਬ ਕਰਕੇ। ਦੇਖੋ, ਬਾਈਕ ਜਿਹੜੀ ਹੈ ਸਾਈਡ ਤੋਂ ਹੋ ਕੇ ਲੰਘੀ ਹੈ, ਗੰਦਗੀ ਵੀ ਪਈ ਹੋਈ ਹੈ। ਇਹ ਟੋਟਾ ਸੜਕ ਦਾ ਖਰਾਬ ਹੈਗਾ ਜੀ। ਫੁੱਲਾਂਵਾਲ ਪਿੰਡ ਦੇ ਵਿੱਚ ਆਏ ਹੋਏ ਹੈ ਤੇ ਇਹ ਸੜਕ ਦਾ ਬੁਰਾ ਹਾਲ ਹੈ। ਅੱਗੇ ਥੋੜ੍ਹੀ ਸੜਕ ਠੀਕ ਹੈ, ਪਰ ਇਹ ਜਿਹੜਾ ਟੋਟਾ ਬੜਾ ਜ਼ਿਆਦਾ ਖਰਾਬ ਹੈ। ਸਰਕਾਰ ਨੂੰ ਚਾਹੀਦਾ ਕਿ ਸੜਕਾਂ ਬਣਾਉਣੀ ਚਾਹੀਦੀਆਂ। ਆਹ ਦੇਖੋ ਕਿੱਦਾਂ ਜੋ ਹੈ ਪੋਲੀਥੀਨ ਪਏ ਹੋਏ ਹੈ। ਆਹ ਦੇਖੋ, ਪੁਰਾਣੀ ਚੱਪਲਾਂ ਪਈ ਹੋਈਆਂ, ਗੰਦ ਵੀ ਇੱਥੇ ਇਕੱਠਾ ਹੁੰਦਾ ਪਿਆ। ਤੁਸੀਂ ਦੇਖ ਸਕਦੇ ਹੋ ਕਿੱਦਾਂ ਖਰਾਬ ਹੈ। ਸਾਹਮਣੇ ਹੁਣ ਕਾਰ ਆਣਗੀ, ਕਿਉਂਕਿ ਇਹ ਫਿਰ ਉੱਧਰੋਂ ਜਾਣਗੀਆਂ, ਕਿਉਂਕਿ ਇੱਥੇ ਜਿਹੜੀ ਸੜਕ ਬਹੁਤ ਜ਼ਿਆਦਾ ਖਰਾਬ ਹੈ। ਤੁਸੀਂ ਦੇਖ ਸਕਦੇ ਹੋ ਸੜਕ ਦਾ ਕਿਵੇਂ ਮਾੜਾ ਹਾਲ ਹੈਗਾ, ਬਹੁਤ ਜ਼ਿਆਦਾ ਲੋਕਾਂ ਨੂੰ ਪਰੇਸ਼ਾਨੀ ਆਉਂਦੀ ਆ। ਦੇਖੋ, ਸੜਕ ਖਰਾਬ ਹੈ, ਜ਼ਰੂਰ ਸੜਕਾਂ ਜੋ ਹੈ ਬਣਨੀ ਚਾਹੀਦੀਆਂ। ਫੁੱਲਾਂਵਾਲ ਦੀ ਸੜਕਾਂ ਦਾ ਬਹੁਤ ਜ਼ਿਆਦਾ ਮਾੜਾ ਹਾਲ ਹੈ, ਤੁਸੀਂ ਦੇਖ ਸਕਦੇ ਹੋ। ਇਹ ਖੱਡੇ ਬਣੇ ਹੋਏ ਆ, ਐਕਸੀਡੈਂਟ ਹੋਣ ਦਾ ਖਤਰਾ ਰਹਿੰਦਾ ਹੈ। ਤੁਸੀਂ ਦੇਖ ਸਕਦੇ ਹੋ ਕਿੰਨੇ ਲੋਕੀ ਇੱਥੋਂ ਲੰਘਦੇ ਆ ਤੇ ਸੜਕਾਂ ਦਾ ਬਹੁਤ ਜ਼ਿਆਦਾ ਬੁਰਾ ਹਾਲ ਹੈ। ਹੁਣ ਦੇਖੋ, ਭਾਈ ਉੱਥੋਂ ਲੰਘਣਗੇ ਤੁਹਾਡੇ ਸਾਹਮਣੇ, ਆ ਦੇਖੋ ਸਾਈਡ ਤੋਂ, ਕਿਉਂਕਿ ਜੋ ਲੋਕੀ ਜੋ ਹੈ ਪ੍ਰੈਫਰ ਕਰਦੇ ਆ ਕਿ ਇੱਥੋਂ ਨਾ ਲੰਘਣ। ਤੁਹਾਨੂੰ ਦਿਖਾ ਦਈਏ ਇਹ ਸੜਕ। ਵੱਧ ਤੋਂ ਵੱਧ ਦੋਸਤਾਂ ਤੱਕ ਇਹ ਵੀਡੀਓ ਪਹੁੰਚਾਓ ਤਾਂ ਕਿ ਸੜਕਾਂ ਦੀ ਹਾਲਤ ਸਹੀ ਹੋਵੇ। ਤੁਸੀਂ ਦੇਖ ਸਕਦੇ ਹੋ ਸੜਕ ਕਿੰਨੀ ਜ਼ਿਆਦਾ ਟੋਟਾ ਜਾਂ ਖਰਾਬ ਹੈ, ਬਹੁਤ ਜ਼ਿਆਦਾ ਪਰੇਸ਼ਾਨੀ ਆਉਂਦੀ ਹੈ। ਸਾਰੀ ਫੁੱਲਾਂਵਾਲ ਸੜਕਾਂ ਦਾ ਇਹੀ ਹਾਲ ਹੈਗਾ, ਬੰਦੇ ਲੰਘਦੇ ਪਏ ਨੇ। ਸੜਕਾਂ ਜ਼ਰੂਰ ਬਣਨੀ ਚਾਹੀਦੀਆਂ। ਜੇ ਤੁਹਾਡੇ ਵੀ ਇੱਥੇ ਸੜਕਾਂ ਦਾ ਮਾੜਾ ਹਾਲ ਹੈ, ਤੁਸੀਂ ਜ਼ਰੂਰ ਜੋ ਹੈ ਸਾਨੂੰ ਦੱਸ ਸਕਦੇ ਹੋ, ਅਸੀਂ ਕਵਰ ਕਰਾਂਗੇ। ਦੇਖੋ, ਕਾਰ ਵੀ ਲੰਘੇਗੀ ਤੇ ਉੱਥੋਂ ਹੁਣ ਲੰਘੇਗੀ, ਕਿਉਂਕਿ ਇੱਥੇ ਸੜਕ ਖਰਾਬ ਹੈ। ਇੰਨੇ ਲੋਕੀ ਟੈਕਸ ਪੇਅਰ ਇੱਥੋਂ ਲੰਘਦੇ ਨੇ, ਪਰ ਸੜਕ ਖਰਾਬ ਹੈ। ਬਿਲਕੁਲ ਸਾਹਮਣੇ DAV school ਪੈਂਦਾ ਜੀ। ਦੇਖੋ, ਹੁਣ ਬੱਚਾ ਵੀ ਇੱਥੋਂ ਲੰਘੇਗਾ, ਪਰ ਸਾਈਡ ਤੋਂ ਲੰਘਣਾ, ਇਹ ਤਾਂ ਸ਼ੁਕਰ ਹੈ ਕਿ ਸਾਈਡ ਤੇ ਸੜਕ ਸਹੀ ਹੈਗੀ ਹੈ, ਨਹੀਂ ਤਾਂ ਲੋਕਾਂ ਨੂੰ ਤਾਂ ਇੱਥੇ ਲੰਘਣਾ ਹੀ ਬੜਾ ਔਖਾ ਹੋ ਜਾਂਦਾ ਸੀ। ਬਾਰਿਸ਼ ਦੇ ਵਿੱਚ ਜੋ ਹੈ ਲੋਕੀ ਸਲਿੱਪ ਕਰਦੇ ਨੇ, ਐਕਸੀਡੈਂਟ ਖਤਰਾ ਰਹਿੰਦਾ। ਵੱਧ ਤੋਂ ਵੱਧ ਵੀਡੀਓ ਦੋਸਤਾਂ ਤੱਕ ਪਹੁੰਚਾਓ, ਲੋਕਾਂ ਤੱਕ ਪਹੁੰਚਾਓ, ਤਾਂ ਕਿ ਸਰਕਾਰ ਸੜਕਾਂ ਜ਼ਰੂਰ ਬਣਾਉਣ, ਕਿਉਂਕਿ ਸਮਾਰਟ ਸਿਟੀ ਦੇ ਅੰਤਰਗਤ ਸੜਕ ਦਾ ਕੰਮ ਵੀ ਹੋਣਾ ਚਾਹੀਦਾ। ਪੂਰਾ ਜ਼ੋਰ ਲੱਗਿਆ ਹੋਇਆ ਲੋਕਾਂ ਦਾ, ਸਰਕਾਰਾਂ ਦਾ, ਪਰ ਕੋਈ ਫਾਇਦਾ ਨਹੀਂ ਹੈ, ਕਿਉਂਕਿ ਸੜਕਾਂ ਜਦ ਤੱਕ ਨਹੀਂ ਬਣਨਗੀਆਂ, ਤੁਸੀਂ ਦੇਖ ਸਕਦੇ ਹੋ ਵੱਡੇ ਟਰਾਲੇ ਵੀ ਨਿਕਲਦੇ ਨੇ, ਆਹ ਦੇਖੋ ਕਿੱਦਾਂ ਹੁਣ, ਦੇਖੋ ਕਿੱਦਾਂ ਦੇਖੋ ਇਹ ਉੱਪਰ ਨੀਚੇ ਹੋਈ ਹੈ ਸੜਕ। ਬਹੁਤ ਜ਼ਿਆਦਾ ਸੜਕ ਦਾ ਮਾੜਾ ਹਾਲ ਹੈ, ਤੁਸੀਂ ਦੇਖ ਸਕਦੇ ਹੋ। ਸੜਕਾਂ ਜ਼ਰੂਰ ਬਣਨੀ ਚਾਹੀਦੀਆਂ ਤਾਂ ਕਿ ਲੋਕਾਂ ਨੂੰ ਪਰੇਸ਼ਾਨੀ ਨਾ ਆਵੇ। ਆ ਤੁਸੀਂ ਦੇਖ ਸਕਦੇ ਹੋ, ਤੁਸੀਂ ਰੋੜੇ ਦੇਖੋ ਕਿੰਨੇ ਜ਼ਿਆਦਾ ਜਿਹੜੇ ਰੋੜੇ ਹੈਗੇ ਆ, ਆਹ ਤੁਸੀਂ ਦੇਖ ਸਕਦੇ ਹੋ। ਇਹ ਜਿਹੜੇ ਰੋੜੇ ਹੈਗੇ ਆ, ਲੋਕਾਂ ਦੇ ਉੜ ਕੇ ਵੱਜ ਸਕਦੇ ਨੇ, ਅੱਖਾਂ 'ਚ ਵੱਜ ਸਕਦੇ ਨੇ, ਚੋਟ ਲੱਗ ਸਕਦੀ ਹੈ। ਪ੍ਰਸ਼ਾਸਨ ਤੋਂ ਅਪੀਲ ਹੈ ਕਿ ਸੜਕ ਦਾ ਜਿਹੜਾ ਹਾਲ ਹੈ ਪੂਰੇ ਲੁਧਿਆਣੇ 'ਚ ਵਧੀਆ ਹੋਣਾ ਚਾਹੀਦਾ ਹੈ, ਖਾਸ ਕਰ ਫੁੱਲਾਂਵਾਲ ਪਿੰਡ ਦੇ ਅੰਦਰ। ਤੇ ਦੇਖੋ ਕਾਰਾਂ ਬਹੁਤ ਜ਼ਿਆਦਾ ਲੰਘਦੀ ਪਈਆਂ ਤੇ ਲੋਕੀ ਬਹੁਤ ਜ਼ਿਆਦਾ ਪਰੇਸ਼ਾਨ ਹੁੰਦੇ ਆ। ਉਮੀਦ ਕਰਦੇ ਹਾਂ ਕਿ ਸਰਕਾਰ ਜੋ ਹੈ ਫੁੱਲਾਂਵਾਲ ਸੜਕਾਂ ਤੇ ਧਿਆਨ ਦੇਵੇਗੀ ਤੇ ਲੋਕਾਂ ਦੀ ਉਮੀਦ ਤੇ ਖਰੀ ਉਤਰੇਗੀ।